ਆਪਾਂ ਪਹਿਲਾਂ ਤਿੰਨ ਵਾਰੀ ਸਤਨਾਮ ਦਾ ਉਚਾਰਨ ਕਰ ਲਈਏ। ਆਪਣਾ ਹੱਥ ਇੱਥੇ ਰੱਖੋ। ਇਹਦੇ ਨਾਲ ਮਨ ਦੀ ਇਕਾਗਰਤਾ ਹੋਰ ਵੀ ਹੋ ਜਾਏਗੀ। ਜਦੋਂ ਆਪਾਂ ਸਤਨਾਮ ਕਹਿਣਾ ਹੈ, ਛਾਤੀ 'ਚ ਵਾਈਬ੍ਰੇਸ਼ਨ ਹੋ, ਇੱਕ ਲੰਮਾ ਸਵਾਸ ਅੰਦਰ ਖਿੱਚ ਲੈਣਾ ਹੈ। ਸੋ ਸਾਰੀ ਛਾਤੀ 'ਚ ਵਾਈਬ੍ਰੇਸ਼ਨ ਹੋਵੇ, ਸਾਰੀ ਊਰਜਾ, ਸਾਰੀ ਤਵੱਜੋ ਛਾਤੀ 'ਚ ਹੋਵੇ, ਸਾਰੀ ਊਰਜਾ ਛਾਤੀ 'ਚ ਹੋਵੇ। ਆਵਾਜ਼ ਜਿਹੜੀ ਹੈ, ਇਹਦੀ ਗੂੰਜ ਛਾਤੀ ਵਿੱਚ ਹੋਵੇ, ਤੁਹਾਡੇ ਹੱਥਾਂ 'ਚ ਸਪੰਦਨ ਹੋਵੇ ਜਦੋਂ ਤੁਸੀਂ ਸਤ ਤੇ ਨਾਮ ਕਹਿਣਾ ਹੈ। ਅੱਖਾਂ ਬੰਦ ਨੇ, ਨਾਸ ਰਾਹੀਂ ਇੱਕ ਲੰਬਾ ਸਵਾਸ ਅੰਦਰ ਖਿੱਚੋ। ਇੱਕ ਮਿੰਟ, ਆਪਣੀ ਅੱਖ ਖੋਲੋ। ਜਦੋਂ ਸੱਤ ਕਹਿਣਾ ਹੈ, ਮੁਖ ਨੂੰ ਖੋਲੋ ਇਸ ਤਰ੍ਹਾਂ। ਸਾ ਕਰੋ। ਸ਼ਾਬਾਸ਼। ਪੰਜ ਵਾਰੀ ਆਪਾਂ ਇਕੱਠਾ ਸੱਤ ਤੇ ਨਾਮ ਇੱਕੋ ਸਵਾਸ, ਲੰਮਾ ਸਵਾਸ ਅੰਦਰ ਖਿੱਚੋ। ਹੋਰ ਡੂੰਘਾ। ਦੋ ਵਾਰੀ ਹੋਰ ਜ਼ੋਰ ਦੀ, ਸ਼ੋਰ ਦੀ, ਛਾਤੀ 'ਚ ਵਾਈਬ੍ਰੇਸ਼ਨ ਹੋਵੇ।